ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ। ਅੱਜ ਸਾਂਝਾ ਐਕਸ਼ਨ ਫਰੰਟ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਅਤੇ ਸਾਡੇ ਹੋਰ ਜੁਝਾਰੂ ਸਾਥੀ, ਜਿਹੜੇ ਜਾਗਦੀ ਜ਼ਮੀਰ ਵਾਲੇ ਸਾਥੀ ਨੇ, ਔਰ ਅੱਜ ਗੱਲ ਕਰਨੀ ਚਾਹੁੰਦੇ ਹਾਂ ਕਿ ਬੜੇ ਦਿਨਾਂ ਤੋਂ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਕਾਲਾਂ ਆ ਰਹੀਆਂ ਕਿ ਇੱਕ ਸਾਂਝੀ ਮੀਟਿੰਗ ਕੀਤੀ ਜਾਵੇ, ਔਰ ਬਹੁਤ ਸਾਰੇ ਜਾਗਦੀ ਜ਼ਮੀਰ ਵਾਲੇ ਵੀਰ ਸਾਂਝਾ ਐਕਸ਼ਨ ਫਰੰਟ ਦੇ ਵਿੱਚ ਕੰਮ ਕਰਨ ਲਈ ਸਾਨੂੰ ਕਾਲਾਂ ਕਰ ਰਹੇ ਨੇ। ਤੇ ਅਸੀਂ ਅਗਲੇ ਹਫ਼ਤੇ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਮਾਜ ਦੇ ਲੰਮੇ ਸਮੇਂ ਤੋਂ ਲਟਕ ਰਹੇ ਮੁੱਦੇ ਉਹ ਇਕੱਤਰ ਕੀਤੇ ਜਾਣਗੇ ਔਰ ਉਹਨਾਂ ਤੇ ਵਿਚਾਰ ਚਰਚਾ ਕੀਤੀ ਜਾਏਗੀ ਕਿ ਕਿਹੜੇ ਮੁੱਦੇ ਆ ਜਿਨ੍ਹਾਂ ਨੂੰ ਪੰਜਾਬ ਸਰਕਾਰ ਤੋਂ ਮਨਵਾਇਆ ਜਾਵੇ। ਔਰ ਨਾਲ ਦੀ ਨਾਲ ਇਹਦੇ ਵਿੱਚ ਜਿੰਨੀਆਂ ਸਮਾਜਿਕ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਅੱਜ ਸਮਾਂ ਹੈ ਸਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦਾ, ਤੇ ਆਓ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਸਮਾਜ ਦੀ ਲੜਾਈ ਲੜੀਏ। ਥੋੜ੍ਹੇ ਦਿਨਾਂ ਤੋਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਮਿਸ਼ਨ ਚਲਾਇਆ ਗਿਆ ਸੀ, ਲਾਲ ਲਕੀਰ ਜਗ੍ਹਾ ਦੀਆਂ ਰਜਿਸਟਰੀਆਂ ਔਰ 5-5 ਮਰਲੇ ਦੇ ਪਲਾਟ ਦੇਣ ਸੰਬੰਧੀ ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਕੋਲੋਂ ਮੰਗ ਕੀਤੀ ਗਈ ਸੀ, ਉਸ ਤੇ ਵੀਰੋ ਤੁਹਾਡੀ ਬਦੌਲਤ, ਤੁਹਾਡੇ ਸੰਘਰਸ਼ ਦੀ ਬਦੌਲਤ ਉਹ ਜਿਹੜਾ ਕੰਮ ਹੋਣਾ ਚਾਲੂ ਹੋ ਚੁੱਕਾ, ਕਿਉਂਕਿ ਸਮਾਜ ਦੇ ਵਿੱਚ ਪਹਿਲੀ ਵਾਰ ਆਪਣੀ ਲੜਾਈ ਲੜੀ ਗਈ ਆ ਮਜ਼੍ਹਬੀ ਸਿੱਖ ਔਰ ਵਾਲਮੀਕ ਭਾਈਚਾਰੇ ਵੱਲੋਂ। ਕਿਉਂਕਿ ਅੱਗੇ ਅਸੀਂ ਪਹਿਲੀਆਂ ਜਿੰਨੀਆਂ ਵੀ ਲੜਾਈਆਂ ਲੜੀਆਂ, ਅਸੀਂ ਦੂਸਰਿਆਂ ਲਈ ਲੜਾਈਆਂ ਲੜਦੇ ਰਹੇ ਹਾਂ, ਪਰ ਆਪਣੀ ਲੜਾਈ ਜਿਹੜੀ ਆ ਉਹ ਆਪਾਂ ਪਹਿਲੀ ਵਾਰ ਲੜੀ ਆ। ਇਸ ਲਈ ਜੋ ਸਾਂਝਾ ਐਕਸ਼ਨ ਫਰੰਟ ਪੰਜਾਬ ਤਿਆਰ ਕੀਤਾ ਗਿਆ, ਉਹ ਸਮਾਜਿਕ ਮੁੱਦਿਆਂ ਤੇ ਗੱਲ ਕਰਨ ਲਈ, ਸਮਾਜ ਦੀ ਆਵਾਜ਼ ਬੁਲੰਦ ਕਰਨ ਲਈ ਔਰ ਪੰਜਾਬ ਸਰਕਾਰ ਤੋਂ ਜਿਹੜੇ ਸਮਾਜ ਦੇ ਲੰਮੇ ਸਮੇਂ ਤੋਂ ਮੁੱਦੇ ਜਿਹੜੇ ਪੈਂਡਿੰਗ ਪਏ ਆ, ਲੰਮੇ ਸਮੇਂ ਤੋਂ ਜਿਹੜੀਆਂ ਸਰਕਾਰਾਂ 1947 ਤੋਂ ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਅੱਜ ਤੱਕ ਜਿਹੜੀਆਂ ਮੰਗਾਂ ਰੱਖ ਕੇ ਰਾਜਨੀਤਿਕ ਲੀਡਰ ਲਾਹਾ ਲੈਂਦੇ ਰਹੇ ਔਰ ਸੱਤਾ ਵਿੱਚ ਆਉਂਦੇ ਰਹੇ ਔਰ ਇਹ ਸਮਾਜ ਨਾਲ ਵਿਤਕਰਾ ਹੁੰਦਾ ਰਿਹਾ ਔਰ ਅੱਗੇ ਤੋਂ ਨਹੀਂ ਹੋਣ ਦਿਆਂਗੇ। ਇਸ ਲਈ ਜਿਹੜਾ ਵਾ ਸਾਂਝਾ ਐਕਸ਼ਨ ਫਰੰਟ ਜਿਹੜਾ ਪੰਜਾਬ ਆ, ਉਹ ਤਿਆਰ ਕੀਤਾ ਗਿਆ ਵਾ ਔਰ ਸਾਰੇ ਹੀ ਸਤਿਕਾਰਯੋਗ ਧਰਮਾਂ ਔਰ ਸਾਰੀਆਂ ਹੀ ਸਾਡੀਆਂ ਜਿੰਨੀਆਂ ਵੀ ਸਮਾਜ ਦੀਆਂ ਜਥੇਬੰਦੀਆਂ ਜਾਂ ਜਿੰਨੇ ਵੀ ਸਾਡੀਆਂ ਕਾਸਟਾਂ ਨੇ, ਅਸੀਂ ਸਾਰਿਆਂ ਨੂੰ ਇੱਕ ਪਲੇਟਫਾਰਮ ਜ਼ਰੀਏ ਉਹਨਾਂ ਦੀ ਆਵਾਜ਼ ਜਿਹੜੀ ਆ ਬੁਲੰਦ ਕਰਾਂਗੇ ਔਰ ਸਰਕਾਰਾਂ ਤੱਕ ਉਹ ਆਵਾਜ਼ ਪਹੁੰਚਾ ਕੇ ਉਹਨਾਂ ਦੇ ਬਣਦੇ ਹੱਕ ਦਿਵਾਏ ਜਾਣਗੇ। ਇਸ ਲਈ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਆਪਾਂ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਇਸ ਮੁਹਿੰਮ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।